ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sakhi Nawab Daulat Khan ਲੋਧੀ। ਅੱਜ ਅਸੀਂ ਤੁਹਾਨੂੰ ਜਿਹੜੀ ਸਾਖੀ ਸੁਣਾਉਣ ਜਾ ਰਹੇ ਹਾਂ, ਉਹ ਤੁਸੀਂ ਕਦੇ ਨਹੀਂ ਸੁਣੀ ਹੋਵੇਗੀ। ਇਹ ਸਾਖੀ ਭਾਈ ਰਤਨ ਸਿੰਘ ਭੰਗੂ ਦੀ ਰਚਨਾ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚੋਂ ਲਈ ਗਈ ਹੈ। ਨਵਾਬ ਦੌਲਤ ਖਾਨ ਲੋਧੀ ਸੁਲਤਾਨਪੁਰ ਦਾ ਫੌਜਦਾਰ ਸੀ। ਉਹ ਇੱਕ ਭਲਾ ਪੁਰਸ਼ ਸੀ ਅਤੇ ਸੱਚਾ ਮੁਸਲਮਾਨ ਸੀ। ਗੁਰੂ ਨਾਨਕ ਦੇਵ ਜੀ ਨੇ ਵੱਡੇ ਹੋ ਕੇ ਉਹਨਾਂ ਦੇ ਮੋਦੀਖਾਨੇ ਵਿੱਚ ਮੋਦੀ ਦੀ ਨੌਕਰੀ ਕੀਤੀ, ਜਿਸ ਬਾਰੇ ਅਸੀਂ ਪਹਿਲੀ ਵੀਡੀਓ ਵਿੱਚ ਜ਼ਿਕਰ ਕੀਤਾ ਹੈ। ਨਵਾਬ ਦੌਲਤ ਖਾਨ ਉਦੋਂ ਤੋਂ ਹੀ ਗੁਰੂ ਨਾਨਕ ਦੇਵ ਜੀ ਦੀ ਕਲਾ ਤੋਂ ਵਾਕਿਫ ਹੋ ਗਿਆ ਸੀ। ਉਸ ਨੇ ਕਈ ਅਜਿਹੀਆਂ ਘਟਨਾਵਾਂ ਦੇਖੀਆਂ ਸਨ ਜਿਸ ਨਾਲ ਉਹ ਗੁਰੂ ਜੀ ਤੋਂ ਪ੍ਰਭਾਵਿਤ ਹੋ ਗਿਆ ਸੀ ਅਤੇ ਗੁਰੂ ਜੀ ਨੂੰ ਰੱਬ ਦਾ ਹੀ ਰੂਪ ਸਮਝਦਾ ਸੀ। ਦੌਲਤ ਖਾਨ ਦੀਆਂ ਦੋ ਬੇਗਮਾਂ ਸਨ। ਉਹਨਾਂ ਦੇ ਘਰ ਕੋਈ ਪੁੱਤਰ ਨਹੀਂ ਸੀ। ਦੋਵੇਂ ਵੱਡੀ ਉਮਰ ਦੀਆਂ ਹੋ ਗਈਆਂ ਸਨ ਅਤੇ ਕੋਈ ਔਲਾਦ ਨਹੀਂ ਸੀ ਹੋਈ। ਸਤਿਗੁਰ ਜੀ ਦੀ ਮਹਿਮਾ ਉਹਨਾਂ ਨੇ ਵੀ ਸੁਣੀ ਕਿ ਕਿਵੇਂ ਨਦੀ ਵਿੱਚ ਅਲੋਪ ਹੋਏ ਸਤਿਗੁਰੂ ਤੇ ਤਿੰਨ ਦਿਨਾਂ ਬਾਅਦ ਪ੍ਰਗਟ ਹੋਏ। ਇਹ ਸੁਣ ਕੇ ਉਹਨਾਂ ਨੂੰ ਪ੍ਰਤੀਤ ਹੋਇਆ ਕਿ ਸਤਿਗੁਰ ਜੀ ਤੋਂ ਤਾਂ ਲੋਕੀ ਮੁਰਾਦਾਂ ਲੈ ਕੇ ਜਾਂਦੇ ਹਨ, ਸਾਡੇ ਘਰ ਪੁੱਤਰ ਨਹੀਂ ਹੈ ਅਤੇ ਅਸੀਂ ਐਵੇਂ ਹੀ ਹੋਰ ਜਗ੍ਹਾ ਭਟਕ ਰਹੀਆਂ ਹਾਂ। ਉਹਨਾਂ ਨੇ ਸ਼ੁੱਧ ਮਨ ਹੋ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਬੇਨਤੀ ਕੀਤੀ। ਸਤਿਗੁਰ ਜੀ ਨੇ ਬਚਨ ਕਰ ਦਿੱਤਾ ਕਿ ਦੋ ਦੋ ਪੁੱਤਰ ਹੋਣਗੇ ਤੁਹਾਡੇ। ਇਹੀ ਉਹਨਾਂ ਦੀ ਜ਼ਰੂਰਤ ਸੀ। ਇੱਕ ਬੇਗਮ ਦੀ ਕੁੱਖੋਂ ਗਾਜੀ ਖਾਨ ਤੇ ਗਜਮਤ ਖਾਨ ਪੈਦਾ ਹੋਏ ਅਤੇ ਦੂਜੀ ਬੇਗਮ ਦੀ ਕੁੱਖੋਂ ਮੀਰ ਖਾਨ ਅਤੇ ਜੌਲ ਖਾਨ ਪੁੱਤਰ ਪੈਦਾ ਹੋਏ। ਇਹ ਚਾਰੇ ਭਾਈ ਵੱਡੇ ਹੋ ਕੇ ਸਿਆਣੇ ਅਤੇ ਸੂਝਵਾਨ ਵਿਅਕਤੀ ਬਣੇ। ਚਾਰੇ ਭਰਾਵਾਂ ਨੇ ਦਿੱਲੀ ਜਾ ਕੇ ਨਵਾਬੀਆਂ ਪ੍ਰਾਪਤ ਕੀਤੀਆਂ। ਇਹ ਚਾਰੇ ਭਰਾ ਗੁਰੂ ਨਾਨਕ ਦੇਵ ਜੀ ਉੱਤੇ ਅਥਾਹ ਸ਼ਰਧਾ ਰੱਖਣ ਵਾਲੇ ਸਨ ਅਤੇ ਹਰ ਰੋਜ਼ ਸ੍ਰੀ ਜਪਜੀ ਸਾਹਿਬ ਦੇ ਪਾਠ ਦੇ ਨਿਤਨੇਮੀ ਸਨ। ਇਸ ਸਾਖੀ ਦਾ ਅਗਲਾ ਹਿੱਸਾ ਸਤਿਗੁਰ ਜੀ ਦੇ ਐਮਨਾਬਾਦ ਜਾਣ ਵਾਲੀ ਸਾਖੀ ਵਿੱਚ ਆਵੇਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।